ਪਹਿਲਾਂ ਫਤਿਹ ਦੀ ਸਾਂਝ ਪਾਉਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਆ ਸਾਡੇ ਨਾਲ ਬਾਈਕਾਂ ਦੀ, ਉਹ ਆ ਸਾਡੇ ਨਾਲ ਬਾਪੂ ਜੀ। ਇਹ ਆਂਦੇ ਵੀ ਸਾਡੇ ਕੋਲ ਰਾਸ਼ਨ ਪਹੁੰਚਦਾ ਜ਼ਰੂਰ ਆ, ਪਰ ਪਹੁੰਚਦਾ ਆਟਾ ਤੇ ਜਿਹੜਾ ਕਰਿਆਨੇ ਦਾ ਸਮਾਨ ਆ ਉਹ ਘੱਟ ਪਹੁੰਚਦਾ। ਪਰ ਆਪਾਂ ਨੂੰ ਵੀ ਪਤਾ ਵੀ ਘਰ ਦੇ ਵਿੱਚ ਨੂਣ, ਮਿਰਚ, ਮਸਾਲੇ, ਹਲਦੀ, ਘਿਓ ਦਾ, ਤੇਲ ਦੀ ਸਖਤ ਲੋੜ ਆ। ਭਰਾਵੋ, ਜਿਹੜੇ ਕਿੱਟਾਂ ਤਿਆਰ ਕਰਦੇ ਹੋ, ਆਪਣੇ ਆਪ ਦੀ ਰਸੋਈ 'ਚ ਹੀ ਝਾਤ ਮਾਰ ਲਿਆ ਕਰੋ ਇੱਕ ਵਾਰੀ ਵੀ ਆਪਾਂ ਡੇਲੀ ਬੇਸ ਤੇ ਕੀ ਵਰਤ ਰਹੇ ਆ। ਤੇ ਮਾਤਾ ਜੀ ਦੱਸਿਓ ਕਿਹੜੀਆਂ ਕਿਹੜੀਆਂ ਚੀਜ਼ਾਂ ਘੱਟ?
ਘਿਓ ਤੇ ਤੇਲ, ਸਾਬਣ, ਸਰਫ ਆਵੇ ਘੱਟ ਆਉਂਦੀ ਆ ਜਿਹੜੀ ਜ਼ਿਆਦਾ ਆਪਾਂ ਵਰਤਦੇ ਸੀ
ਇਹ ਸੰਗਤ ਜੀ ਇਹ ਸੰਗਤ ਜੀ ਜਿਹੜਾ ਆਪਣੇ ਗੁਰਪ੍ਰੀਤ ਭੁੱਲਰ ਹੋਣੀ ਇਹ ਪਿੰਡ ਤੋਂ ਸਹਿਯੋਗ ਜਿਹੜਾ ਲੈ ਕੇ ਆਏ ਆ ਉਹਦੇ ਵਿੱਚ ਰਸੋਈ ਦੀ ਕੱਲੀ ਕੱਲੀ ਚੀਜ਼ ਆ ਜਿਹੜੀ ਘਰ ਦੇ ਵਿੱਚ ਵਰਤਦੇ ਆ।
ਅੱਛਾ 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 ਸਾਰੀ ਆਪਾਂ ਵਰਤਦੇ ਆ ਹਾਂਜੀ
ਹਾਂਜੀ ਤੇ ਘੱਟ ਤੋਂ ਘੱਟ ਇਹ 15 20 ਕਿਲੋ ਬਈ ਆ ਜਿਹੜੀ ਉਹ ਕਿੱਟ ਪਈ ਆ ਜੀ ਸਾਹਮਣੇ, ਮੰਨ ਲਓ ਬੋਰਿਆਂ ਦੇ ਵਿੱਚ ਸਮਾਨ ਪਾਇਆ ਹੋਇਆ 15 20 ਕਿਲੋ ਦਾ ਜਿਹੜਾ ਗੱਟਾ ਵਾ ਉਹ ਸ- ਸਮਾਨ ਹੀ ਆ ਸਾਰਾ ਉਹ 'ਚ।
ਆ ਜਿਵੇਂ ਮਾਤਾ ਜੀ ਆ ਮਾਤਾ ਜੀ ਦਿਖਾ ਰਹੇ ਆ ਪੈਰ ਗਲੇ ਪਏ ਆ
ਆਪਣੇ ਕੋਲੇ ਕਰੀਮ ਹੈਗੀ ਹੈ ਜੀ
ਇਹ ਗਲੇ ਪਏ ਪੈਰ ਆਵੇ
ਅਸੀਂ ਇਹਨਾਂ ਵਾਸਤੇ ਵੀ ਸਪੈਸ਼ਲ ਟੂਪਾਂ ਲੈ ਕੇ ਆਏ ਵੈਟਨੋਵੈਟ ਐਨ
ਲੈ ਕੇ ਆਏ ਆ ਮਾਤਾ ਜੀ
ਪੈਰ ਚਾਵੇ
ਜਿਹੜੀਆਂ
ਮੈਡੀਸਨ ਹੈਗੀ ਆਪਣੇ ਕੋਲ
ਸਾਰੇ ਸਰੀਰ ਤੇ
ਵੈਟਨੋਵੈਟ ਐਨ ਆਉਂਦੀਆਂ ਸੀ ਉਹ ਲੈ ਕੇ ਆਏ।
ਸਾਰੇ ਜਿਹੜੇ ਵੀ ਗਰੁੱਪ ਜਾ ਰਹੇ ਹੈਗੇ ਆ ਨਾ
ਹਾਂ ਸਾਰੇ ਸਰੀਰ ਤੇ ਆਵੇ ਇੱਧਰ ਵੇਖੋ ਸਾਰੇ ਸਰੀਰ
ਹਾਂਜੀ ਨਹੀਂ ਨਹੀਂ ਮਾਤਾ ਜੀ, ਉਹ ਆਪਣੇ ਹੈਗੀ ਆਪਣੇ ਕੋਲ ਕਰੀਮ ਵਧੀਆ ਟਿਊਬ
ਇਹ ਪਾਣੀ ਨਾਲ ਅਲਰਜੀ ਹੋ ਜਾਂਦੀ ਹੈ ਜੀ।
ਪਾਣੀ ਨਾ ਹੋ ਜਾਂਦੀ
ਤੁਹਾਨੂੰ ਅਲਰਜੀ ਵਾਲੀਆਂ ਗੋਲੀਆਂ ਵੀ ਦੇ ਕੇ ਜਾਵਾਂਗੇ
ਬਾਕੀ ਸਾਡੀ ਭੈਣ ਤੁਹਾਡੇ ਨਾਲ ਗੱਲਬਾਤ ਕਰਦੀ ਏ, ਦੱਸਦੀ ਆ।
ਹਾਂਜੀ
ਅਹ ਸੋ ਇਹ ਬਹੁਤ ਜ਼ਰੂਰੀ ਹੈ ਕਿ ਜਿਹੜੇ ਜਿਹੜੇ ਵੀ ਗਰੁੱਪ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਾ ਰਹੇ ਹੈਗੇ ਆ, ਕਿ ਜਦੋਂ ਰਾਸ਼ਨ ਦਾ ਤੁਸੀਂ ਸਮਾਨ ਲੈ ਕੇ ਜਾ ਰਹੇ ਹੋ ਤਾਂ ਮਤਲਬ ਚਾਹੇ ਆਪਦੀ ਫੈਮਿਲੀ ਦੇ ਨਾਲ ਤੁਸੀਂ ਡਿਸਕਸ ਕਰ ਸਕਦੇ ਹੋ ਕਿ ਘਰ ਦੇ ਵਿੱਚ ਰਸੋਈ ਦੇ ਵਿੱਚ ਬਹੁਤ ਸਾਰਾ ਸਮਾਨ ਯੂਜ਼ ਹੁੰਦਾ ਆ, ਨਿੱਕੀਆਂ ਨਿੱਕੀਆਂ ਚੀਜ਼ਾਂ, ਈਵਨ ਕਿ ਤੁਸੀਂ ਹਲਦੀ ਜਾਂ ਘਿਓ ਦੀ ਤੁਸੀਂ ਗੱਲ ਕਰ ਰਹੇ ਸੀਗੇ ਤੇ ਮਤਲਬ ਹੋਰ ਕਿਹੜੀਆਂ ਕਿਹੜੀਆਂ ਮਤਲਬ
ਹਾਂਜੀ ਹਾਂ ਉਹ ਬਹੁਤ ਘੱਟ ਆ ਰਿਹਾ। ਆਇਆ ਹੀ ਨਹੀਂਗਾ
ਮੱਛਰਦਾਨੀਆਂ ਹੈਗੀਆਂ ਮਾਤਾ ਜੀ ਕੋਲ?
ਆਏ ਹੀ ਨਹੀਂਗਾ
ਮੱਛਰਦਾਨੀਆਂ ਹੈਗੀਆਂ।
ਸੋ ਕੱਲੇ ਆਟੇ ਦੀ ਲੋੜ ਨਹੀਂ ਹੈਗੀ
ਠੀਕ ਹੈ ਜੀ, ਮੈਂ ਉਹ ਵੀ ਲੈ ਕੇ ਆਇਆ
ਆਟੇ
ਆਪਾਂ ਮਤਲਬ ਡੇਲੀ ਰੂਟੀਨ ਦੇ ਵਿੱਚ ਰਾਸ਼ਨ ਦਾ ਮਤਲਬ ਇਹ ਨਹੀਂ ਤੁਸੀਂ ਅਨਾਜ ਤੇ ਦਾ ਦਾਲਾਂ ਹੀ ਜਾਂ ਕੁਝ ਹੋਰ ਇਹੋ ਜਿਹੀਆਂ ਸਬਜ਼ੀਆਂ ਜਾਂ ਕੁਝ ਵੀ ਇਦਾਂ
ਹੂੰ
ਹਾਂਜੀ ਕੱਪੜੇ ਵੀ ਸਾਰੇ ਫਟ ਗਏ ਇੱਧਰ ਵੇਖੋ
ਦਾ ਹੀ ਤੁਸੀਂ ਭੇਜੀ ਜਾਓ। ਤਾਂ ਮਤਲਬ ਤੁਸੀਂ ਹਾਂ
ਅੱਛਾ ਜੀ
ਹਾਂਜੀ, ਕੱਪੜੇ ਦੀ ਵੀ ਲੋੜ ਆ
ਦੂਜੀ ਗੱਲ ਕਿ ਭੈਣਾਂ ਦੇ ਲਈ ਜਿਹੜੇ ਮਤਲਬ ਆਪਾਂ ਨਵੇਂ ਨਵੇਂ ਕੱਪੜੇ ਜਿਹਨਾਂ ਨੂੰ ਬੜਾ ਸ਼ੌਕ ਹੁੰਦਾ ਆ, ਤਾਂ ਇਸ ਟਾਈਮ ਤੁਸੀਂ ਆਪ
ਠੀਕ ਹੈ ਜੀ
ਹਾਂ
ਨਾ ਖਰੀਦ ਕੇ ਜਾਂ ਜਿਹੜੇ ਵੀ ਤੁਹਾਡੇ ਅਹ, ਮਤਲਬ ਸੂਟ ਹੈਗੇ ਆ ਬੀਬੀਆਂ ਭੈਣਾਂ ਦੇ ਜਿਹੜੇ ਵੀ ਏਰੀਆ ਦੇ ਵਿੱਚ ਜਾ ਰਹੇ ਹੋ ਤਾਂ ਤੁਸੀਂ ਨਿੱਕੀ ਨਿੱਕੀ ਰਿਕੁਆਇਰਮੈਂਟ ਕਿ ਤੁਸੀਂ ਇਹ ਦੇਖ ਲਓ ਜਦੋਂ ਤੁਹਾਡੇ ਸਾਰੇ ਕੱਪੜੇ ਹੀ ਅਹ, ਸਾਰੇ ਪਾਣੀ ਦੇ ਵਿੱਚ ਸਾਰਾ ਕੁਝ ਖਰਾਬ ਹੋ ਗਿਆ ਤਾਂ ਕੱਪੜਿਆਂ ਦੀ ਵੀ ਜ਼ਰੂਰਤ ਡੇਲੀ ਬੇਸਿਸ ਤੇ ਲੈਂਦੀ ਹੈ ਬਾਕੀ ਭੈਣਾਂ ਨੂੰ ਹੋਰ ਵੀ ਬਹੁਤ ਸਮਾਨ ਦੀ ਜ਼ਰੂਰਤ ਰਹਿੰਦੀ ਹੈ, ਤਾਂ ਤੁਸੀਂ ਪਲੀਜ਼ ਉਹਨਾਂ ਤੋਂ ਜਾ ਕੇ ਪਹਿਲਾਂ ਪੁੱਛੋ ਕਿ ਤੁਹਾਨੂੰ ਜ਼ਰੂਰਤ ਕੀ ਹੈਗੀ ਆ, ਉਹਦੇ ਅਕੋਰਡਿੰਗ ਹੀ ਤੁਸੀਂ ਸਮਾਨ ਭੇਜੋ।
ਫਟ ਗਏ ਹਾਂ ਜ਼ਰੂਰਤ
ਤੇ ਤੁਸੀਂ ਆਹ ਦੇਖ ਸਕਦੇ ਹੋ ਕਿ ਪਾਣੀ
ਹਾਂਜੀ ਆਵੇ ਕੱਪੜੇ ਵੀ ਫਟੇ ਸਾਰੇ ਆਵੇ ਐਲਰਜੀ ਬਹੁਤ ਜ਼ਿਆਦੀ
ਜਿੰਨੇ
ਪਾਣੀ ਦੇ ਵਿੱਚ ਤੁਸੀਂ ਦੇਖ ਲਓ ਕਿੰਨੀ ਐਲਰਜੀ ਹੋ ਚੁੱਕੀ ਹੈ
ਹਾਂ ਕਿੰਨੀ ਐਲਰਜੀ ਹੋਈ ਏ
ਹੂੰ
ਕਿਉਂਕਿ ਹੁਣ ਇਹ ਹਸਪੀਟਲ ਦੇ ਵਿੱਚ ਨਹੀਂ ਜਾ ਸਕਦੇ ਤਾਂ ਤੁਸੀਂ ਡਾਕਟਰਸ ਤੋਂ ਈਵਨ ਕਿ ਉਹਨਾਂ ਤੋਂ ਜੇ ਕੋਈ ਹੋਰ ਵੀ ਹੈਲਥ ਇਸ਼ੂ ਹੈਗਾ ਤਾਂ ਉਹਨਾਂ ਤੋਂ ਉਹਦੇ ਅਕੋਰਡਿੰਗ ਦੀ ਤੁਸੀਂ ਦਵਾਈ
ਆਵੇ ਨਹੀਂ ਜਾ ਸਕਦੇ ਇੰਨੇ ਪਾਣੀ 'ਚ।
ਹੂੰ
ਤੁਸੀਂ ਕੋਈ ਜੇ ਹੋਰ ਘਰ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ, ਕੋਈ ਦਵਾਈ ਚਾਹੀਦੀ, ਤੁਸੀਂ ਉਹ ਵੀ ਦੱਸ ਸਕਦੇ ਹੋ ਸਾਨੂੰ।
ਉਹ ਵੀ ਦਵਾਈ ਲਿਖੀ ਆ ਉਹ ਫਿਰ ਉਹ ਨਾ ਲੱਕ ਦਰਦ ਦੀ।
ਹਾਂਜੀ ਦੱਸੋ ਕਿਹੜੀ ਦਵਾਈ ਕੀ ਹੈ? ਅੱਛਾ
ਹਾਂ
ਲੱਕ ਲੱਕ
ਉਹ ਲੈ ਕੇ ਆਏ
ਲੱਕ ਲੱਕ
ਲੱਕ ਦਰਦ ਦੀ
ਮਾਤਾ ਜੀ ਅਸੀਂ।
ਹੈਗੀ ਆ ਵਿੱਚ ਉਹ ਗੋਲੀਆਂ ਦਰਦ
ਅੱਛਾ ਲੈ ਕੇ ਆਏ
ਇੱਕ ਮੈਂ ਹੋਰ ਬੇਨਤੀ
ਦੀਆਂ ਵੀ
ਅੱਛਾ ਲੈ
ਕਰਨਾ ਚਾਹਣਾ, ਜਿਹੜੇ ਮੇਰੇ ਭੈਣ ਭਰਾ ਮੈਡੀਕਲ ਕਰ ਰਹੇ ਆ ਨਾ, ਹਸਪਤਾਲਾਂ ਦੇ ਵਿੱਚ ਵਰਕਸ਼ਾਪਾਂ ਲਾ ਰਹੇ ਆ, ਮੇਰੀਆਂ ਭੈਣਾਂ ਨੂੰ, ਨਰਸਾਂ ਨੂੰ, ਮੇਰੇ ਵੀਰਾਂ ਨੂੰ, ਡਾਕਟਰਾਂ ਨੂੰ ਬੇਨਤੀ ਆ ਵੀ ਕੈਂਪਾਂ ਦੇ ਵਿੱਚ ਨਾ ਬੈਠੋ
ਹਾਂ
ਹੂੰ
ਭਰਾਵੋ, ਗਰਾਊਂਡ ਲੈਵਲ ਤੇ ਆਓ। ਵੋਟ ਬੰਟੀ ਲਈ ਫਿਰਦਾ ਆਪਣਾ ਵੱਡਾ ਭਰਾ, ਤੇ ਤੁਸੀਂ ਘਰ ਘਰ ਆ ਕੇ, ਜਿਵੇਂ ਹੁਣ ਆਹ ਮਾਤਾ ਜੀ ਨੂੰ ਅਲਰਜੀ ਹੋਈ ਪਈ ਆ
ਵੇਖੋ ਆਹੋ ਹਾਲ ਵੇਖੋ ਹਾਂ
ਐਲਰਜੀ ਦੇਖੋ ਕਿੰਨੀ ਹੋਈ ਹੋਈ ਹੈਗੀ
ਤੇ ਇਹਨਾਂ ਵੀ ਕ- ਇਹਨਾਂ ਕੋਲ ਕਿਹੜਾ ਕਿਸੇ ਦਾ ਕੰਟੈਕਟ ਨੰਬਰ ਆ ਵੀ ਕਿਹੜੇ ਡਾਕਟਰ ਨੂੰ ਫੋਨ ਕਰਨ, ਤੇ ਤੁਸੀਂ ਗਰਾਊਂਡ ਲੈਵਲ ਤੇ ਆ ਕੇ ਇਹਨਾਂ ਦੀ ਸੇਵਾ ਕਰੋ। ਮਹਾਰਾਜ ਤੁਹਾਨੂੰ ਦੇਣਾ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੂਗਾ।
ਤੇ ਕਹਿ ਰਹੇ ਦੇਖੋ ਤੁਸੀਂ ਦੇਖ ਵੀ ਸਕਦੇ ਹੋ ਕਿ ਕਿੱਦਾਂ ਇਹਨਾਂ ਦੇ ਕੱਪੜੇ ਤੱਕ ਵੀ ਕੀ ਹਾਲ
ਬਹੁਤ ਮੰਦਾ ਹਾਲ ਆ ਇਧਰ ਵੇਖੋ
ਆ ਜ਼ਖਮ ਦਿਖਾਓ ਸਾਰੇ ਪੈਰ ਗਲੇ ਪਏ ਆ।
ਹੋ ਚੁੱਕਿਆ ਤਾਂ ਤੁਸੀਂ ਸੂਟਾਂ ਦੀ ਸੂਟਾਂ ਦੀ ਸੇਵਾ ਵੀ ਤੁਸੀਂ ਬੀਬੀਆਂ ਨੂੰ ਕਰ ਸਕਦੇ ਹੋ।
ਜ਼ਖਮ ਆ, ਕੱਪੜੇ ਫਟੇ ਆ।
ਤੇ ਮੈਂ ਦੁਬਾਰਾ ਰਿਕੁਐਸਟ ਕਰੂੰਗੀ ਕਿ ਬੀਬੀਆਂ ਵੱਧ ਤੋਂ ਵੱਧ ਆਉਣ, ਕਿ ਉਹ ਜਿਹੜੀ ਘਰ ਦੀ ਫੀਮੇਲਸ ਹੈਗੀਆਂ ਉਹਨਾਂ ਨੂੰ ਆ ਕੇ ਪੁੱਛਣ ਕਿ ਘਰ ਦੇ ਵਿੱਚ ਛੋਟਾ ਛੋਟਾ ਕੀ ਕੀ ਸਮਾਨ ਚਾਹੀਦਾ, ਉਹਦੇ ਅਕੋਰਡਿੰਗ ਹੀ ਤੁਸੀਂ ਲੈ ਕੇ ਆਓ। ਤੁਸੀਂ ਰਾਸ਼ਨ ਦੇ ਮਤਲਬ ਅਨਾਜ ਦਾ ਮਤਲਬ ਬੋਰੇ ਭਰ ਭਰ ਕੇ ਨਾ ਲੈ ਕੇ ਆਓ। ਜਿਹੜੀ ਚੀਜ਼ ਜ਼ਰੂਰਤ ਦੀ ਹੈਗੀ ਆ, ਪੁੱਛ ਕੇ ਤੁਸੀਂ ਉਹ ਚੀਜ਼ ਸਪਲਾਈ ਕਰੋ, ਤਾਂ ਜੋ ਅਨਾਜ ਦੀ ਬਰਬਾਦੀ ਨਾ ਹੋ ਸਕੇ ਜਾਂ ਕਿਸੇ ਹੋਰ ਚੀਜ਼ ਦੀ ਵੇਸਟੇਜ। ਦਵਾਈਆਂ ਦੀ ਸਭ ਤੋਂ ਵੱਧ ਜ਼ਰੂਰਤ ਹੈ, ਤੁਸੀਂ ਦੇਖ ਸਕਦੇ ਹੋ ਇੱਥੋਂ ਤੇ ਪੁੱਛ ਵੀ ਸਕਦੇ ਹੋ, ਕਿਉਂਕਿ ਡੇਲੀ ਬੇਸਿਸ ਤੇ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ, ਤੇ ਦਵਾਈਆਂ ਵੀ ਕਿਹੜੀਆਂ ਲੈ ਕੇ ਆਉਣੀਆਂ ਜ਼ਰੂਰਤ ਵਾਲੀਆਂ, ਤਾਂ ਉਹ ਵੀ ਤੁਸੀਂ ਪੁੱਛ ਕੇ ਲੈ ਕੇ ਆ ਸਕਦੇ ਹੋ। ਤੇ ਪਲੀਜ਼ ਅਨਾਜ ਦੀ ਜਿਹੜੀ ਬਰਬਾਦੀ ਨਾ ਕਰੋ, ਤੇ ਸੇਵਾ ਕਰਨੀ ਹੈ ਤਾਂ ਮਤਲਬ ਉੱਥੇ ਗਰਾਊਂਡ ਲੈਵਲ ਤੇ ਜਾ ਕੇ ਜਿਸ ਚੀਜ਼ ਦੀ ਲੋੜ ਹੈਗੀ ਆ ਉਹੀ ਚੀਜ਼ ਪਹੁੰਚਾਓ।